ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਛੋਟੀ ਕਲਿੱਪ ਲਾਈ ਸੀ ਆਪਾਂ, ਠੀਕ ਹੈ ਜੀ, ਸਾਰੇ ਗਰੁੱਪਾਂ 'ਚ ਬਾਬਾ ਜੀ ਫਰੂਟ ਵਾਲਿਆਂ ਦੀ ਛੱਤ ਤੇ ਤੇ ਜੱਜ ਵੀਰ ਦੀ ਛੱਤ, ਜਿੱਦਾਂ ਕਿ ਜੱਜ ਵੀਰ ਚੈਂਪੀਅਨ ਹੋਇਆ ਜੀ ਫਰੈਂਡ ਪਿਜਨ ਕਲੱਬ ਤੋਂ ਤੇਤੀ ਛੱਤਾਂ 'ਚ, ਠੀਕ ਹੈ ਜੀ, ਫਸਟ ਪ੍ਰਾਈਜ਼ ਲੈ ਕੇ ਆਉਣਾ ਬਹੁਤ ਵੱਡੀ ਗੱਲ ਆ, ਬਹੁਤ ਬਹਾਦਰੀ ਦੀ ਗੱਲ ਆ, ਠੀਕ ਹੈ ਜੀ। ਜੱਜ ਵੀਰ ਜੀ ਹੋਣਾਂ ਦੀ ਛੱਤ ਤੇ ਤੇ ਉਸਤਾਦ ਬਾਬਾ ਜੀ ਫਰੂਟ ਮੰਡੀ ਵਾਲੇ ਸ਼ਹੀਦਾਂ ਸਾਹਿਬ, ਠੀਕ ਹੈ ਜੀ। ਹਾਂਜੀ ਵੀਰ ਜੀ, ਜਿੱਦਾਂ ਕਿ ਮੈਂ ਕਿਹਾ ਵਾ ਜੱਜ ਵੀਰ ਜੀ ਉਹਨਾਂ ਦੀ ਛੱਤ ਤੇ, ਠੀਕ ਹੈ ਜੀ, ਜੱਜ ਵੀਰ ਜੀ ਉਹਨਾਂ ਦੀ ਛੱਤ ਤੇ ਖਲੋਤੇ ਆਪਾਂ ਜੀ। ਨਾਈਟ ਵਿਊ ਆ। ਆਪਣੀਆਂ ਇੰਨੀਆਂ ਵੀ ਵੀਡੀਓ ਲਾਈਆਂ, ਆਪਾਂ ਨੂੰ ਡੇਢ ਦੋ ਸਾਲ ਹੋ ਗਏ ਚੈਨਲ ਬਣਾਇਆ ਨੂੰ, ਠੀਕ ਹੈ ਜੀ, ਜਿਹੜੀ ਕਿ ਨਾਈਟ ਵਿਊ ਫਸਟ ਟਾਈਮ ਵਿਖਾ ਰਹੇ ਆ ਤੁਹਾਨੂੰ ਨਾਈਟ ਵਿਊ ਦਾ, ਠੀਕ ਹੈ ਜੀ। ਇਹ ਇੱਕ ਵਾਰੀ ਜੰਗਲਿਆਂ ਤੇ ਝਾਕ ਮਰਵਾ ਲਓ। ਆ ਸਾਰੇ ਵੀਰ ਜੀ ਹੋਣਾਂ ਨੇ ਜੰਗਲੇ ਜੁੰਗਲੇ ਬਣਾਏ ਨੇ। ਆ ਛੱਤ ਤਿਆਰ ਕੀਤੀ ਹੋਈ ਵੀਰ ਜੀ ਹੋਣਾਂ ਨੇ, ਬਹੁਤ ਸੋਹਣੀ, ਬਹੁਤ ਟੌਪ ਦੀ ਛੱਤ ਤਿਆਰ ਕੀਤੀ ਹੋਈ ਜੇ ਵੀਰ ਜੀ ਹੋਣਾਂ ਨੇ। ਤੇ ਆਓ ਅੱਪੂ ਵੀਰ ਜੀ ਹੋਣਾਂ ਨਾਲ ਤੇ ਜੱਜ ਵੀਰ ਜੀ ਹੋਣਾਂ ਨਾਲ ਤੇ ਉਸਤਾਦ ਬਾਬਾ ਜੀ ਹੋਣਾਂ ਨਾਲ ਕਰਦੇ ਆਂ ਗੱਲਾਂ ਬਾਤਾਂ। ਆਓ ਲੈ ਚੱਲਦੇ ਆਂ ਤੁਹਾਨੂੰ ਉਹਨਾਂ ਦੇ ਕੋਲ ਤੇ ਪੁੱਛਦੇ ਆਂ
ਇਧਰ ਆ ਉਸਤਾਦ ਜੀ,
ਆ ਜੋ ਕਿ ਨਿੱਕੀ ਜੀ ਪਾਰਟੀ ਰੱਖੀ ਸੀ ਤੇ ਸਾਰੇ ਵੀਰ
ਇਧਰ ਆ ਉਸਤਾਦ ਜੀ,
ਇਕੱਠੇ ਹੋਏ ਨੇ, ਠੀਕ ਹੈ ਜੀ, ਜਿੱਦਾਂ ਕਿ ਦੱਸਿਆ ਸੀ।
ਇਧਰ ਆ ਸਿੰਮੂ ਭਾ।
ਹਾਂਜੀ, ਸਤਿ ਸ਼੍ਰੀ ਅਕਾਲ ਅੱਪੂ ਵੀਰ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੱਜ ਵੀਰ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਪੈਰੀ ਪੈਨੇ ਬਾਬਾ ਜੀ। ਸਤਿ ਸ਼੍ਰੀ ਅਕਾਲ ਸਿੰਮੂ ਵੀਰ ਜੀ, ਵਿੱਕੀ ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਅੱਪੂ ਵੀਰ ਜੀ, ਆਪਣੇ ਵਿੱਚ ਕਿਹੜੇ ਕਿਹੜੇ ਵੀਰ ਮੌਜੂਦ ਨੇ, ਸ਼ੁਰੂ ਤੋਂ ਨਾਮ ਲਿਓ।
ਹਾਂਜੀ ਭਾਈ, ਆਪਣੇ ਵਿੱਚ ਵਿਪਨ ਵੀਰ ਜੀ, ਬੂਟਾ ਵੀਰ ਆਪਣਾ, ਕਾਲੂ ਭਾਈ ਬਾਬਾ ਜੀ ਦੇ ਖਲੀਫਾ ਸਾਹਿਬ, ਢੋਲੀ ਵੀਰ ਆਪਣਾ, ਜਸਪ੍ਰੀਤ ਵੀਰ, ਇਹ ਆਪਣਾ ਸਰਜੂ ਵੀਰ।
ਹਾਂਜੀ। ਆ ਠੀਕ ਹੈ ਜੀ। ਆ ਠੀਕ ਹੈ ਜੀ। ਓਕੇ ਜੀ। ਹਾਂਜੀ। ਇਹ ਜਸਪ੍ਰੀਤ ਵੀਰ ਜੀ ਉਹਨਾਂ ਦੀ, ਜਿਨ੍ਹਾਂ ਦੀ ਛੱਤ ਤੇ ਆਪਾਂ ਖਲੋਤੇ ਹਾਂ ਜੀ।
ਇਹ ਮੌਜੂਦਾ ਛੱਤ ਚੈਂਪੀਅਨ, ਚੌਂਤੀ
ਇਹ ਮੌਜੂਦਾ ਛੱਤ ਇਹਨਾਂ ਦੀ।
ਇਹ ਠੀਕ ਹੈ ਜੀ।
ਛੱਤਾਂ 'ਚ ਫਸਟ ਨਾਮ ਬਾਬਾ ਜੀ ਫਰੂਟ ਵਾਲੇ। ਬਿੱਲਾ ਵੀਰ ਆਪਣਾ ਆਸਟ੍ਰੇਲੀਆ ਵਾਲਾ, ਉਹਨਾਂ ਦੀ ਪਾਰਟੀ, ਸਿੰਮੂ ਵੀਰ ਦਾ ਸ਼ਾਗਿਰਦ ਜੀ।
ਹਿੱਟ ਵੀ ਉਸਤਾਦ ਜੀ ਹੋਣਾ ਦੀ।
ਹਿੱਟ ਵੀ ਆ ਵੀਰ ਦੀ ਵੱਜੀ ਆ ਜੀ ਤੇ ਪਹਿਲਾ ਨਾਮ ਵੀ ਦਾ ਚੌਂਤੀ ਛੱਤਾਂ 'ਚ।
ਪੰਜ ਚਾਲੀ ਦੇ ਪੰਜ।
ਇਹ ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਹੋਰ ਆਏ ਨੇ ਆਪਣੀ ਛੱਤ ਤੇ, ਆਪਾਂ ਨੂੰ ਮੁਲਾਕਾਤ ਕਰਾਇਓ ਜੀ।
ਆ ਆਪਣੇ ਮਾਨਯੋਗ ਬਾਬਾ ਜੀ ਫਰੂਟਾਂ ਵਾਲੇ, ਆਪਣੇ ਉਸਤਾਦ ਸਾਹਿਬਾਨ, ਤੇ ਆ ਆਪਣੇ ਸਿੰਮੂ ਭਾਜੀ ਵੱਡੇ, ਬਿੱਲਾ ਵੀਰ ਆਸਟ੍ਰੇਲੀਆ ਵਾਲੇ, ਉਹਨਾਂ ਦੇ ਖਲੀਫਾ ਸਾਹਿਬਾਨ ਆਪਣੇ ਵੱਡੇ ਭਾਜੀ।
ਜਿੱਦਾਂ ਕਿ ਵੀਰ ਜੀ ਹੋਣਾਂ ਦੀ ਆਪਾਂ ਵੀਡੀਓ ਲਾਈ ਆ, ਬਹੁਤ ਪਿਆਰ ਦਿੱਤਾ ਤੁਸੀਂ ਵੀਡੀਓ ਨੂੰ।
ਆ ਫਰੈਂਡ ਪਿਜਨ ਕਲੱਬ ਦੇ ਆਪਣੇ ਵੱਡੇ ਮੈਂਬਰ ਵਿੱਕੀ ਵੀਰ ਜੀ ਮੋਹਤਬਾਰ ਆਪਣੇ।
ਆ ਠੀਕ ਹੈ ਜੀ।
ਤੇ ਆ ਆਪਣਾ ਲਵ ਵੀਰ, ਆ ਆਪਣਾ ਹਰਜਾਪ ਵੀਰ, ਮੋਮੂ ਵੀਰ ਆਪਣਾ, ਸਿੰਮੂ ਭਾਰਾ ਵੀਰ, ਆ ਆਪਣਾ ਵਿਵੇਕ ਵੀਰ, ਆ ਆਪਣਾ ਮੰਗਾ ਵੀਰ, ਬਾਕੀ ਨਿੱਕੇ ਭਾਈ ਸਿੰਮੂ ਭਾਈ ਦੇ ਸ਼ਾਗਿਰਦ ਸਾਹਿਬਾਨ। ਤੇ ਬਾਕੀ ਆਹ ਵੀਰ ਵੀ ਰਾਏ ਸੰਸੀ ਤੋਂ ਆਪਣਾ ਸਿੰਮੂ ਅਦਰੀਵਾਲ ਤੋਂ ਸਿੰਮੂ ਵੀਰ ਦਾ ਸ਼ਾਗਿਰਦ, ਇਹ ਵੀ ਚੈਂਪੀਅਨ ਰਿਹਾ ਆਪਣੇ ਪਿੰਡ ਦਾ।
ਅਦਲੀ ਅਦਲੀਵਾਲ ਤੋਂ ਵੀਰ ਜੀ।
ਚਾਰ ਬਾਜ਼ੀਆਂ ਨੇ ਵਿਨ ਕੀਤੀਆਂ ਵੀਰ ਨੇ ਆਪਣੀਆਂ, ਇੱਕ ਫਸਟ ਨਾਮ ਵੀਰ ਦਾ।
ਠੀਕ ਹੈ ਜੀ, ਵੀਰ ਦੀ ਛੱਤ ਦੀ ਵੀ ਵੀਡੀਓ ਲਾਵਾਂਗੇ ਆਪਾਂ।
ਉਹ ਵੀ ਮੁੰਡਾ ਸਿੰਮੂ ਵੀਰ ਦਾ ਸ਼ਾਗਿਰਦ, ਉਹ ਆਪਣਾ ਭਰਾ ਅਮਨ ਵੀਰ।
ਉਹ ਵੀ ਆਪਣਾ ਭਰਾ ਜੋ ਛੋਟਾ ਸਿੰਮੂ ਵੀਰ ਦਾ ਸ਼ਾਗਿਰਦ।
ਅੱਗੇ ਵਿਵੇਕ ਜੀ।
ਬਾਕੀ ਇਹ ਆਪਣਾ ਸਰਜੂ ਵੀਰ ਆ, ਢੋਲੀ ਵੀਰ, ਇਹ ਕਾਲੂ ਭਾਈ ਬਾਬਾ ਜੀ ਦੇ ਫਰੂਟ ਵਾਲੇ ਖਲੀਫਾ ਸਾਹਿਬਾਨ।
ਹਾਂਜੀ, ਤੇ
ਬਾਕੀ ਆਪਣੀ ਆਲ ਮੈਂਬਰ ਭਾਈ ਖੜੀ ਆ ਟੀਮ ਦੀ ਜੀ।
ਅਗਲੇ ਵਾਰ
ਜਿੱਦਾਂ ਕਿ ਵੀਰ ਜੀ ਵੀਰ ਜੀ ਉਹਨਾਂ ਨੇ ਬਾਜੀਆਂ ਉਡਾਈਆਂ ਸੀ, ਠੀਕ ਹੈ ਜੀ, ਬਹੁਤ ਸੋਹਣੀ ਸ਼ੌਂਕ ਵੀ ਕੀਤਾ ਜੀ, ਬਾਜੀਆਂ ਵੀ ਵਿਨ ਕੀਤੀਆਂ ਇਸ ਛੱਤ ਤੋਂ, ਠੀਕ ਹੈ, ਵਨ ਟੂ ਵਨ ਮੁਕਾਬਲੇ ਸੀ, ਠੀਕ ਹੈ ਜੀ। ਜੱਜ ਵੀਰ ਜੀ, ਸ਼ੌਂਕ ਕਿੱਥੋਂ ਪਿਆ ਜੀ ਆਪਾਂ ਨੂੰ?
ਸ਼ੌਂਕ ਪਿਆ ਵੀ ਡੈਡੀ ਵੱਲੋਂ।
ਸ਼ੌਂਕ ਭਾਈ ਇਹਨਾਂ ਨੂੰ ਆਪਣੇ ਫਾਦਰ ਸਾਹਿਬ ਤੋਂ ਹੀ ਪਿਆ ਜੀ, ਇਹਨਾਂ ਨੂੰ ਸ਼ੌਂਕ ਹੈਗਾ ਜੀ।
ਉਹ ਉਹਨੂੰ ਪੁੱਛਣ ਦੇ।
ਆ ਠੀਕ ਹੈ ਜੀ। ਜੱਜ ਵੀਰ ਜੀ, ਸ਼ੌਂਕ ਕਿੱਥੋਂ ਪਿਆ ਆਪਾਂ ਨੂੰ?
ਆਪਣੇ ਫਾਦਰ ਸਾਹਿਬ ਤੋਂ ਹੀ ਪਿਆ ਸ਼ੌਂਕ।
ਆ ਠੀਕ ਹੈ ਜੀ, ਮਤਲਬ ਸ਼ੁਰੂ ਤੋਂ ਹੀ
ਹਾਂਜੀ
ਹਾਂਜੀ,
ਫਾਦਰ ਸਾਹਿਬ ਜੀ ਉਹਨਾਂ ਨੇ ਘਰੇ ਰੱਖੇ ਸੀ, ਉਹਨਾਂ ਤੋਂ ਹੀ ਸ਼ੌਂਕ ਪੈ ਗਿਆ।
ਹਾਂਜੀ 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 ਪਹਿਲੇ ਉੱਧਰ ਰੱਖੇ ਸੀ ਕਿੱਤਿਆਂ 'ਚ ਛੇ ਨੰਬਰ।
ਆ ਠੀਕ ਹੈ ਜੀ। ਫਿਰ ਇਹ ਨਵੀਂ ਛੱਤ ਬਣਾਈ, ਥੋੜਾ ਚਿਰ ਹੀ ਹੋਇਆ ਆਪਾਂ ਨੂੰ ਉਦਘਾਟਨ ਕੀਤਾ ਸੀ, ਤੁਸੀਂ ਵੀਡੀਓ ਵੇਖੀਆਂ
ਹਾਂਜੀ, ਹੁਣ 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 ਨਵੀਂ ਛੱਤ ਬਣਾਈ। ਹਾਂਜੀ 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 ਹਾਂਜੀ
ਇਹ ਆਪਾਂ ਦੋਨੇ ਗੁਰ ਭਾਈ ਗਏ ਆ ਤੇ ਗੱਲ ਕਰੋ,
ਸੀ ਆਪਾਂ ਸਾਰੀਆਂ।
ਮਸਰਾ ਇੱਥੇ ਆ ਮੇਰੇ ਲੱਗ
ਮੈਂ ਬੋਲਦਾ।
ਆ ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਤੁਹਾਨੂੰ ਸ਼ੌਂਕ ਕਿੱਥੋਂ ਪਿਆ ਜੀ?
ਸੌਂਗ ਮੁੰਡਾ ਹੈਗਾ ਸੀ, ਉਹਨੇ ਪਾਤਾ ਸੌਂਗ।
ਬਹੁਤ ਪੁਰਾਣਾ ਸ਼ੌਂਕ ਹੀ ਹੈਗਾ ਸੀ ਆਪਾਂ।
ਬਹੁਤ ਪੁਰਾਣਾ ਸੌਂਗ ਸੀ ਆਪਾਂ ਨੂੰ।
ਬਾਕੀ ਜੋ ਇਹ ਗਾੜੀ ਗਾੜੀ ਤੁਰਿਆ ਗਿਆ, ਬਾਕੀ ਜੋ ਆਪਾਂ ਦੋ ਗੁਰ ਭਾਈ ਮਿਲ ਗਏ, ਇਹ ਗਾੜੀ ਸਾਡਾ ਬੱਚਾ ਜਸਪ੍ਰੀਤ,
ਮੁੜ ਕੇ ਸੌਂਗ ਵੀਰ ਨਾਲ ਹੋਏ ਪੂਰੇ। ਮੁੜ ਕੇ ਸਿੰਮੂ ਵਾਲੀ ਆ ਗਏ ਸਾਡੇ ਵੀਰ।
ਆ ਆਪਣੇ ਮਾਣਯੋਗ ਉਸਤਾਦ ਸਾਹਿਬਾਨ ਬੋਵੀ ਸੱਪਾਂ ਵਾਲੇ ਵੀ ਉਸਤਾਦ ਜੀ ਆਪਣੇ ਵੱਡੇ, ਇਹ ਦੋਨੇ ਗੁਰ ਭਾਈ ਜੋ ਵੀਰ ਹੁਣੀ।
ਬਾਕੀ ਸਿੰਮੂ ਆ ਗਿਆ ਆਪਣਾ
ਬਾਕੀ ਆ ਆਪਣਾ ਬਿੱਲਾ ਵੀਰ ਆਸਟ੍ਰੇਲੀਆ ਵਾਲਾ, ਉਹਨਾਂ ਦੇ ਵੱਡੇ ਛੋਟੇ ਬ੍ਰਦਰ।
ਬ੍ਰਦਰ ਬ੍ਰਦਰ।
ਆਪਣੀ ਆਲ ਟੀਮ ਹੈਗੀ ਚੈਂਪੀਅਨ ਅੰਮ੍ਰਿਤਸਰ, ਵਸਾਖ ਦੇ ਪੰਜਵੇਂ ਐਤਵਾਰ ਆਲ ਅੰਮ੍ਰਿਤਸਰ ਚੈਂਪੀਅਨ ਆ ਜਸਪ੍ਰੀਤ ਆਪਣਾ ਵੀਰ।
ਹਾਂਜੀ ਹਾਂਜੀ ਹਾਂਜੀ। ਆਹ ਮੁੰਡੇ ਦੀ ਮਿਹਨਤ ਸਦਕਾ ਭਾਈ ਸਭ ਕੁਛ ਹੋਇਆ ਵਾ।
ਬਾਕੀ ਮਿਹਨਤ ਕਰਨ ਵਾਲਾ ਇਹ ਵੀਰ ਆਪਣਾ, ਫਲ ਦੇਣ ਵਾਲਾ ਮਾਲਕ
ਹਾਂ, ਮਾਲਕ
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਇਹ ਗੱਲ
ਬਾਪੂ ਖੰਡੇ ਵਾਲਾ ਜੀ।
ਇਹ
ਮਿਹਨਤ ਇਹਨੇ ਕੀਤੀ ਆ,
ਬਿਲਕੁਲ ਸਹੀ ਆ।
ਤੁਹਾਨੂੰ ਸਭ ਨੂੰ ਪਤਾ, ਫਲ ਦੇਣ ਵਾਲਾ ਮਾਲਕ ਹੀ ਹੁੰਦਾ ਵੀਰ ਜੀ।
ਮਾਲਕ ਆ ਭਾਈ। ਬਾਕੀ ਜੋ ਮਰਜ਼ੀ ਕੋਈ ਗੱਲਾਂ ਕਰੇ, ਮੈਦਾਨ ਦੀ ਲੜਾਈ ਆ ਭਾਈ, ਮੈਦਾਨ 'ਚ ਪਤਾ ਲੱਗਣਾ।
ਮਿਹਨਤ ਬੜੀ ਉਹਦੀ। ਹਾਂਜੀ ਹਾਂਜੀ।
ਸਿੱਧੀ ਗੱਲ, ਜਿਹੜਾ ਡਾਏਗਾ ਉਹੀ ਫਲ ਲਏਗਾ। ਜੇ ਵੀਰ ਨੇ ਆਪਣੀ ਮਿਹਨਤ ਕੀਤੀ ਨਾ, ਇਹਨੂੰ ਮਾਲਕ ਨੇ ਫਲ ਦਿੱਤਾ।
ਤੇ ਬਿਲਕੁਲ।
ਵੀਹ ਜਾਣੇ ਕੋਈ ਡਾਂਦਾ ਨਾ, ਕੋਈ ਮਿਹਨਤ ਕਰਦਾ ਆਪਣੇ ਘਰੋਂ ਤੇ ਮਾਲਕ ਉਹਨੂੰ ਫਲ ਦਿੰਦਾ ਜੀ। ਬਹੁਤ ਬਹੁਤ ਵਧਾਈ ਹੋਵੇ ਜਸਪ੍ਰੀਤ ਵੀਰ ਨੂੰ ਆਪਣੇ ਸੁਲਤਾਨਵਿੰਡ ਰੋਡ ਤੋਂ ਆਲ ਚੈਂਪੀਅਨ ਅੰਮ੍ਰਿਤਸਰ
ਜਸਵੀਰ ਵੀਰ ਨੂੰ ਬਹੁਤ ਤਾੜੀਆਂ ਜੀ
ਲੋ,
ਪਾਰਟੀ ਬਿੱਲਾ ਸਟਾਰ ਆਸਟ੍ਰੇਲੀਆ ਵਾਲਾ, ਸਿੰਮੂ ਵੀਰ ਦਾ ਸ਼ਾਗਿਰਦ। ਬਹੁਤ ਬਹੁਤ ਵਧਾਈ ਹੋਵੇ ਉਹਨੂੰ, ਜਸਪ੍ਰੀਤ ਵੀਰ ਨੂੰ, ਬਾਬਾ ਜੀ ਫਰੂਟ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ।
ਜਸਪ੍ਰੀਤ ਸਿੰਘ ਨੂੰ।
ਠੀਕ ਹੈ ਜੀ।
ਇਧਰ ਆ ਸਾਰਾ ਸਿਹਰਾ,
ਇਹ ਸਾਰਾ ਸਿਹਰਾ ਨਾ, ਜਿੰਨੀਆਂ ਵੀਡੀਓ ਦਾ ਕ੍ਰੈਡਿਟ ਆਪੂ ਵੀਰ ਨੂੰ ਜਾਂਦਾ ਜੀ, ਇਸ ਦੀ ਬਦੌਲਤ ਹੀ ਆਪਾਂ ਕੀ ਨਾ ਕਿਦਾ ਇਸ ਛੱਤ ਤੇ ਆਏ ਆ, ਠੀਕ ਹੈ ਜੀ।
ਸਾਰਾ ਕ੍ਰੈਡਿਟ।
ਹਾਂ ਹਾਂ, ਮੇਰੇ ਨਾਲ
ਤੇ ਵੀਰ ਦੀ ਛੱਤ ਤੇ ਇਹ ਵੀਰ ਦੀ ਬਦੌਲਤ ਹੀ ਆਪਾਂ ਵਿੱਕੀ ਵੀਰ ਜੀ ਨੂੰ ਮਿਲੇ ਜੀ, ਠੀਕ ਹੈ ਜੀ। ਤੇ ਵਿੱਕੀ ਵੀਰ ਜੀ ਹੁਣਾਂ ਦੀ ਤੇ ਅਪੂ ਵੀਰ ਜੀ ਹੁਣਾਂ ਦੀ ਬਦੌਲਤ ਹੀ ਆਪਾਂ ਸਿੰਮੂ ਵੀਰ ਜੀ ਛੱਤ ਤੇ ਗਏ ਸੀ, ਠੀਕ ਹੈ ਜੀ।
ਬਾਕੀ ਵੇਖੋ ਭਾਈ,
ਅਮਨ ਵੀਰ ਨੇ ਆਪਾਂ ਨੂੰ ਬੁਲਾਇਆ ਸੀ, ਜਿੱਦਾਂ ਕਿ ਆਪਾਂ ਕਿਹਾ ਵਾ। ਹਾਂਜੀ ਅਮਨ ਵੀ- ਆਪੂ ਆਪੂ ਵੀਰ ਜੀ।
ਬਾਕੀ ਭਾਈ ਵੇਖੋ ਆਪਣੇ ਵੱਡੇ ਭਾਈ ਬਿੱਲਾ ਵੀਰ ਆਸਟ੍ਰੇਲੀਆ ਵਾਲਾ ਬਾਹਰ ਬੈਠਾ ਜੀ। ਬਾਕੀ ਆ ਉਸਤਾਦ ਸਾਹਿਬਾਨ, ਤੁਹਾਨੂੰ ਪਤਾ ਉਸਤਾਦ ਬਿਨਾ ਗੱਤ ਨਹੀਂ ਹੈਗੀ, ਜੋ ਗੁਰੂ ਬਿਨਾ ਗੱਤ ਨਹੀਂ, ਉਹ ਸ਼ਾਗਿਰਦ ਨੇ ਜੋ ਬਾਕੀ ਪਾਰਟੀ ਨੂੰ ਵਧਾਉਣ ਵਾਲਾ ਵੀਰ ਹੈਗਾ।
ਹਾਂ
ਕਹਿੰਦੇ ਨੇ ਸਿਆਣਿਆਂ ਦੀ ਕਹਾਵਤ, ਜਿਹਦਾ ਪਿਓ ਦੇ ਸਿਰ ਤੇ ਹੱਥ ਹੋਵੇ ਨਾ, ਉਹੀ ਤਰੱਕੀਆਂ ਕਰਦਾ। ਆ ਪਿਓ ਬੈਠਾ ਜੋ, ਇਹ ਵੀ ਪਿਓ ਬੈਠਾ ਜੋ, ਇਹ ਬਾਕੀ ਆਪਣਾ ਭਰਾ ਜੋ ਆਲ ਟੀਮ।
ਬਿਲਕੁਲ।
ਚੱਤੇ ਪੈਰ ਭਰਾਵਾਂ ਨਾਲ ਖੜੇ ਆ, ਮਾਲਕ ਨੇ ਦਿੱਤੀ ਆਪਾਂ ਨੂੰ ਬਖਸ਼, ਚੈਂਪੀਅਨ ਹੋਇਆ ਆਪਣਾ ਭਰਾ। ਬਾਕੀ ਕਹਿਣ ਵਾਲੇ ਜੋ ਮਰਜ਼ੀ ਕਹੀ ਜਾਣ, ਡਾ ਕੇ ਸ਼ਿਲਡ ਡਾ ਕੇ ਵਧੀਆ ਰਿਸਪੌਂਸ।
ਭਾਈ ਜਿਹੜੀ ਵੀਡੀਓ ਲਾਈ ਸੀ ਆਪਾਂ ਚੈਨਲ ਤੇ, ਠੀਕ ਹੈ ਜੀ, ਮੋਹਰਾਂ ਲੱਗਦਿਆਂ ਦੀ ਵੀਰ ਦੀ ਛੱਤ ਤੇ ਵੀ, ਠੀਕ ਹੈ ਜੀ, ਉਹ ਵੀ ਪਰਿੰਦਿਆਂ ਦਾ ਸ਼ੌਂਕ ਕਰਾਵਾਂਗੇ ਜਿਹੜੇ ਪੰਜ ਸੱਤ ਪਰਿੰਦੇ ਉੱਡੇ ਨੇ ਇਸ ਛੱਤ ਤੋਂ। ਤੇ ਇਹ ਛੱਤ ਬਹੁਤ ਸੋਹਣੀ ਬਣਾਈ ਹੋਈ ਜੇ ਵੀਰ ਜੀ ਉਹਨਾਂ ਨੇ, ਠੀਕ ਹੈ ਜੀ। ਇਹ ਆਪਣਾ ਮੁਕਲ ਵੀਰ, ਕੈਮਰਾਮੈਨ ਮੁਕਲ ਦੇ ਨਾਲ, ਠੀਕ ਹੈ ਜੀ।
ਇੱਧਰ ਲਿਆ ਮੇਰੇ।
ਇਹ ਆਪਣੀ ਛੱਤ ਜੇ ਵੀਰ ਜੀ ਹੁਣਾਂ ਦੀ, ਇਹ ਬਹੁਤ ਸੋਹਣੀਆਂ ਲਾਈਟਾਂ ਸ਼ਾਟਾਂ ਲਾ ਕੇ ਤੇ ਬਹੁਤ ਸੋਹਣੀ ਛੱਤ ਬਣਾਈ ਹੋਈ ਜੇ ਵੀਰ ਜੀ ਹੁਣਾਂ ਨੇ। ਇਹ ਪੂਰਾ ਫੁੱਲ ਵਿਊ ਜੇ, ਇਹ ਨਾਈਟ ਵਿਊ, ਜਿੱਦਾਂ ਕਿ ਮੈਂ ਅੱਗੇ ਵੀ ਕਹਿ ਚੁੱਕਾ ਵਾਂ ਜੀ, ਪਹਿਲੇ ਟਾਈਮ ਨਾਈਟ ਵਿਊ ਦੀ ਵੀਡੀਓ ਆਪਾਂ ਕਰਦੇ ਪਏ ਜੇ, ਠੀਕ ਹੈ ਜੀ। ਇਹ ਪੂਰਾ ਨਾਈਟ ਵਿਊ ਜੇ ਸ਼ਹਿਰ ਦਾ ਜੀ।
ਇੱਧਰ
ਥੱਲੇ ਮਾਰ ਯਾਰ।
ਆ ਲੋ ਜੀ,
ਬਾਕੀ ਆਪਣੇ ਉਸਤਾਦ ਸਾਹਿਬਾਨ, ਬਾਬਾ ਜੀ ਫਰੂਟ ਵਾਲੇ ਵੱਡੇ ਉਸਤਾਦ ਆਪਣੇ।
ਆ ਲੋ ਜੀ, ਅੱਪੂ ਵੀਰ ਕੋ ਚੱਲਦੇ ਆ ਤੇ ਪੁੱਛਦੇ ਆ ਜੀ ਹੋਰ ਗੱਲਾਂ ਬਾਤਾਂ ਜੀ ਵੀਰ ਜੀ ਹੁਣਾਂ ਨਾਲ, ਠੀਕ ਹੈ ਜੀ। ਹਾਂਜੀ ਹਾਂਜੀ
ਹੈਲੋ ਉਸਤਾਦ ਜੀ।
ਬਾਕੀ ਆਪਣੇ ਉਸਤਾਦ ਸਾਹਿਬਾਨ ਵਿੱਕੀ ਭਾਈ ਦੱਸਣਗੇ, ਆਪਣੇ ਵਿੱਕੀ ਭਾਈ ਦੱਸਣਗੇ ਤੁਹਾਨੂੰ ਸ਼ਿਲਡ ਦਾ।
ਹਾਂਜੀ ਵਿੱਕੀ ਵੀਰ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਭਾਈ। ਹੁਕਮ ਉਸਤਾਦ।
ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ। ਹੁਕਮ ਉਸਤਾਦ ਜੀ।
ਹੋਰ ਕੀ ਹਾਲ ਚਾਲ, ਠੀਕ ਠਾਕ?
ਸਭ ਵਧੀਆ ਵੀਰ ਜੀ।
ਹਾਂਜੀ ਵਿੱਕੀ ਵੀਰ ਜੀ, ਕੀ ਕਹਿਣਾ ਚਾਹ ਰਹੇ ਜੀ ਤੁਸੀਂ? ਕਰੋ ਸ਼ੇਅਰ ਸਾਰੇ ਵੀਰਾਂ ਨਾਲ ਜੀ।
ਸ਼ੇਅਰ ਭਾਜੀ, ਇਹ ਅਸ- ਆਪਣੇ ਬੱਚੇ ਨੇ ਬਹੁਤ ਸੋਹਣੀ ਸ਼ੀਲਡ ਦਵਾਈ ਆ ਜਸਪ੍ਰੀਤ ਸਿੰਘ ਨੇ, ਸਿੰਮੂ ਉਸਤਾਦ ਦਾ ਚੇਲਾ, ਪਾਰਟੀ ਬਿੱਲਾ ਉਸਤਾਦ ਆਸਟ੍ਰੇਲੀਆ ਵਾਲੇ,
ਹਾਂਜੀ,
ਮਨਜੀਤ ਸਿੰਘ ਬੋਵੀ ਉਸਤਾਦ ਜੀ।
ਸਰਦਾਰ ਮਨਜੀਤ ਸਿੰਘ ਜੀ ਬੋਈ ਸਪਾਂ ਵਾਲੇ। ਸਗੋਂ ਸਾਡੀ ਪਾਰਟੀ ਨੂੰ ਕੀ ਕਹਿੰਦੇ,
ਰਹਿਨਮਾਈ ਸਾਡੀ ਪਾਰਟੀ ਦੀ ਭਾਈ ਸਭ ਵੱਡੇ ਕਰਤਾ ਜੋ ਵੀ ਹੈਗੇ ਮਨਜੀਤ ਸਿੰਘ ਜੀ ਉਸਤਾਦ ਜੀ।
ਹਾਂ,
ਹਾਂਜੀ, ਆਪਣੇ ਵੱਡੇ ਉਸਤਾਦ ਜੀ ਬੋਵੀ ਉਸਤਾਦ ਜੀ ਸੱਪਾਂ ਵਾਲੇ ਉਹਨਾਂ ਨੇ ਰਹਿਨੁਮਾਈ
ਬੋਈ ਬੋਈ ਉਸਤਾਦ ਜੀ ਸੱਪਾਂ ਵਾਲੇ।
ਬਾਕੀ ਵੇਖੋ
ਸਾਡੇ
ਹੇਠ ਸ਼ੀਲਡ
ਭਾਈ,
ਬਾਬਾ ਉਸਤਾਦ ਜੀ ਉਹਨਾਂ ਦੇ ਕਲੀਫ ਨੇ, ਉਹਨਾਂ ਦੀ ਉਹਨਾਂ ਕੋਲ ਪਾ ਗਿਆ ਬ- ਸਰਦਾਰ ਮਨਜੀਤ।
ਉਸਤਾਦੀ ਦੀ ਪੱਗ ਆ।
ਹਾਂਜੀ ਹਾਂਜੀ।
ਹਾਂ ਠੀਕ ਹੈ ਜੀ।
ਪਾਕਿਸਤਾਨ ਨਾਲ।
ਬਾਕੀ ਉਸਤਾਦ
ਬਾਕੀ ਸਾਡਾ ਬੱਚਾ ਜੋ ਕਿ ਖੇਡ ਰਿਹਾ ਵਾ, ਉਹ ਸਿੰਮੂ ਉਸਤਾਦ ਵੀਰ ਦਾ ਚੇਲਾ ਵਾ ਤੇ ਬੋਈ ਉਸਤਾਦ।
ਮਤਲਬ ਸਿੰਮੂ ਵੀਰ ਜੀ ਦੀ ਤੇ ਬਿੱਲੇ ਵੀਰ ਜੀ ਦੀ ਖੇਡ ਪਾਣੀ ਤੇ ਹੀ ਸਾਰੇ ਕਬੂਤਰ ਉਡਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ। ਸਭ ਨੇ ਰਹਿਨੁਮਾਈ ਹੇਠ ਸਭ ਕੁਝ ਹੋਇਆ ਵਾ। ਬਹੁਤ ਸੋਹਣੀ ਡਾਰ ਕੀਤੀ ਆ ਮੁੰਡੇ ਨੇ, ਮਹਾਰਾਜ ਨੇ ਚੜ੍ਹਦੀਆਂ ਕਲਾ 'ਚ ਰੱਖੇ।
ਬਹੁਤ ਸੋਹਣਾ ਰਿਜ਼ਲਟ ਆਇਆ ਇਸ ਛੱਤ ਤੇ, ਤੇ ਅਸੂ ਵਾਸਤੇ ਵੀ ਤਿਆਰ ਕਰਾਂਗੇ ਇਸ ਛੱਤ ਤੋਂ ਜੀ।
ਹਾਂਜੀ ਹਾਂਜੀ।
ਹਾਂਜੀ ਭਾਈ।
ਅਸੂ ਉਸਤਾਦ ਜੀ, ਅਸੂ ਉਸਤਾਦ ਅਸੂ ਵੇਲੇ ਆਪਣਾ ਹੁਣ ਇੱਕ।